ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਭਾਖੜਾ ਡੈਮ ਨੱਕੋ ਨੱਕ ਭਰ ਗਿਆ ਹੈ।
ਰਾਜਸਥਾਨ 'ਚ ਪਾਣੀ ਮੀਂਹ ਦੇ ਨਾਲ ਸੜਕਾਂ ਤਾਂ ਭਰੀਆਂ ਹੋਈਆਂ, ਹਸਪਤਾਲਾਂ 'ਚ ਵੜ ਗਿਆ ਪਾਣੀ।
1680 ਜਿਹੜਾ ਉਹਦਾ ਖਤਰੇ ਦਾ ਪੁਆਇੰਟ ਸੀ, ਉਹਦੇ ਕੋਲ ਪਹੁੰਚਣ ਵਾਲਾ ਕੁਝ ਹੀ ਸੈਕਿੰਡਾਂ ਵਿੱਚ ਭਾਖੜਾ ਡੈਮ ਦਾ ਖਤਰੇ ਦਾ ਨਿਸ਼ਾਨ ਜਿਹੜਾ ਉਹ ਪੂਰਾ ਹੋ ਜਾਏਗਾ। ਖਤਰੇ ਦੇ ਨਿਸ਼ਾਨ ਤੇ, ਯਾਨੀ ਕਿ 1680 ਆਪਣੇ ਪੁਆਇੰਟ ਤੇ ਭਾਖੜਾ ਡੈਮ ਪਹੁੰਚ ਜਾਏਗਾ, ਯਾਨੀ ਨੱਕੋ ਨੱਕ ਭਾਖੜਾ ਡੈਮ ਭਰ ਗਿਆ ਹੈ। ਇਸ ਲਈ ਪੰਜਾਬ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਨਿਚਲੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਰੈੱਡ ਅਲਰਟ ਜਾਰੀ ਕਰਤਾ ਹੈ ਕਿ ਉਹ ਕਿਸੇ ਉੱਚੀਆਂ ਥਾਵਾਂ ਤੇ ਜਾਂ ਸੁਰੱਖਿਅਤ ਥਾਵਾਂ ਤੇ ਚਲੇ ਜਾਣ।
ਰਾਜਸਥਾਨ 'ਚ ਪਾਣੀ ਮੀਂਹ ਦੇ ਨਾਲ ਸੜਕਾਂ ਤਾਂ ਭਰੀਆਂ ਹੋਈਆਂ, ਹਸਪਤਾਲਾਂ 'ਚ ਵੜ ਗਿਆ ਪਾਣੀ।
ਭਾਖੜਾ ਡੈਮ ਦੇ 1680 ਅਸ਼ਾਰੀਆ ਕੁਛ ਪਹੁੰਚਣ ਤੱਕ ਕੁਛ ਅਸ਼ਾਰੀਆ ਪੁਆਇੰਟ ਰਹਿ ਗਿਆ ਹੈ। ਨੱਕੋ ਨੱਕ ਭਾਖੜਾ ਡੈਮ ਜਿਹੜਾ ਉਹ ਭਰ ਗਿਆ ਹੈ। ਲੋਕਾਂ ਦੇ ਮਨ ਦੇ ਵਿੱਚ ਇੱਕ ਪਰੇਸ਼ਾਨੀ ਦਾ ਸਬਬ ਜਿਹੜਾ ਉਹ ਬਣ ਕੇ ਸਾਹਮਣੇ ਆਇਆ ਹੈ।
ਰਾਜਸਥਾਨ 'ਚ ਪਾਣੀ ਮੀਂਹ ਦੇ ਨਾਲ ਸੜਕਾਂ ਤਾਂ ਭਰੀਆਂ ਹੋਈਆਂ, ਹਸਪਤਾਲਾਂ 'ਚ ਵੜ ਗਿਆ ਪਾਣੀ।
1680 ਫੁੱਟ ਪਹੁੰਚਣ ਤੋਂ ਮਹਿਜ ਕੁਝ ਪੁਆਇੰਟ, ਯਾਨੀ ਕਿ 0.16 ਬਾਕੀ ਰਹਿ ਗਏ ਨੇ। 0.16 ਬਾਕੀ ਰਹਿ ਗਏ ਨੇ, ਯਾਨੀ ਕਿ ਇਹ ਜਿਹੜਾ ਗੈਪ ਹੈ, ਇਹ ਕੁਝ ਹੀ ਸੈਕਿੰਡਾਂ ਵਿੱਚ, ਕੁਝ ਹੀ ਮਿੰਟਾਂ 'ਚ ਭਰ ਸਕਦਾ ਹੈ। ਔਰ ਜਦੋਂ ਖਤਰੇ ਦੇ ਪੁਆਇੰਟ ਤੇ ਭਾਖੜਾ ਡੈਮ ਨੇ ਪਹੁੰਚ ਜਾਣਾ ਹੈ, ਤਾਂ BBMB ਨੇ ਪਾਣੀ ਛੱਡਣ ਦੀਆਂ ਕੋਸ਼ਿਸ਼ਾਂ ਆਪਣੀਆਂ ਸ਼ੁਰੂ ਕਰ ਦੇਣੀਆਂ ਹੈ।
ਰਾਜਸਥਾਨ 'ਚ ਪਾਣੀ ਮੀਂਹ ਦੇ ਨਾਲ ਸੜਕਾਂ ਤਾਂ ਭਰੀਆਂ ਹੋਈਆਂ, ਹਸਪਤਾਲਾਂ 'ਚ ਵੜ ਗਿਆ ਪਾਣੀ।
ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਦੇ ਵੱਲੋਂ ਨਿਚਲੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਰੈੱਡ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ ਕਿ ਉਹ ਕਿਸੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ। ਨੰਗਲ, ਰੋਪੜ ਦੇ ਇਲਾਕੇ ਦੇ ਲੋਕਾਂ ਨੂੰ ਇਸ ਤੋਂ ਦੂਰ ਰਹਿਣ ਦਾ ਅਲਰਟ ਜਾਰੀ ਕੀਤਾ ਗਿਆ ਹੈ। ਭਾਖੜਾ ਡੈਮ ਨੱਕੋ ਨੱਕ ਭਰ ਗਿਆ ਹੈ, ਯਾਨੀ 1680 ਦਾ ਜਿਹੜਾ ਇਹਦਾ ਖਤਰੇ ਦਾ ਨਿਸ਼ਾਨ ਹੁੰਦਾ ਹੈ, ਉਹਦੇ ਕੋਲ ਪਹੁੰਚਣ ਵਾਲਾ ਹੈ ਭਾਖੜਾ ਡੈਮ।
ਰਾਜਸਥਾਨ 'ਚ ਪਾਣੀ ਮੀਂਹ ਦੇ ਨਾਲ ਸੜਕਾਂ ਤਾਂ ਭਰੀਆਂ ਹੋਈਆਂ, ਹਸਪਤਾਲਾਂ 'ਚ ਵੜ ਗਿਆ ਪਾਣੀ।
ਇਸ ਲਈ North Headlines ਵੀ ਸਾਰੇ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਹੈ ਜਿਹੜੇ ਲੋਕ ਨਿਚਲੇ ਖੇਤਰਾਂ ਦੇ ਰਹਿੰਦੇ ਨੇ ਜਾਂ ਦਰਿਆਵਾਂ ਦੇ ਕੋਲ ਰਹਿੰਦੇ ਨੇ, ਸਤਲੁਜ ਦਰਿਆ ਦੇ ਕੋਲ ਰਹਿੰਦੇ ਨੇ, ਉਹਨਾਂ ਨੂੰ ਅਪੀਲ ਕਰਦਾ ਹੈ ਕਿ ਉਹ ਆਪਣੇ ਕਿਸੇ ਸੁਰੱਖਿਅਤ ਥਾਵਾਂ ਤੇ ਜਾਣ ਅਤੇ ਨਿਚਲੇ ਖੇਤਰਾਂ ਤੋਂ ਬਾਹਰ ਨਿਕਲਣ।
ਰਾਜਸਥਾਨ 'ਚ ਪਾਣੀ ਮੀਂਹ ਦੇ ਨਾਲ ਸੜਕਾਂ ਤਾਂ ਭਰੀਆਂ ਹੋਈਆਂ, ਹਸਪਤਾਲਾਂ 'ਚ ਵੜ ਗਿਆ ਪਾਣੀ।
ਰਾਜਸਥਾਨ। ਹਸਪਤਾਲ ਚੋਂ ਡਰ ਲੱਗਦਾ ਮੁੜ ਕੇ।